ਸਮਰਾਲੇ ਵਿੱਚ ਐਸਐਸਪੀ ਖੰਨਾ ਜੋਤੀ ਜਾਦਵ ਦੇ ਦਿਸ਼ਾ ਨਿਰਦੇਸ਼ਾਂ ਹੇਠ ਡੀਐਸਪੀ ਤਰਲੋਚਨ ਸਿੰਘ ਸਮਰਾਲਾ ਦੀ ਅਗਵਾਈ ਵਿੱਚ ਸਮਰਾਲਾ ਦੇ ਨਾਲ ਲੱਗਦੇ ਸੁੰਨਸਾਨ ਪਏ ਥਾਂ ਅਤੇ ਖੰਡਰ ਬਣੀਆਂ ਇਮਾਰਤਾਂ ਦੀ ਤਲਾਸ਼ੀ ਕਾਸੋ ਆਪਰੇਸ਼ਨ ਤਹਿਤ ਕੀਤੀ ਗਈ ਹੈ। ਇਸ ਦੌਰਾਨ ਉਹਨਾਂ ਸਮਰਾਲਾ ਦੇ ਐਸਐਚਓ ਅਤੇ ਭਾਰੀ ਪੁਲਿਸ ਬਲ ਮੌਜੂਦ ਸੀ। ਸਰਚ ਅਭਿਆਨ ਦੌਰਾਨ ਡੀਐਸਪੀ ਤਰਲੋਚਨ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਸਮਰਾਲਾ ਦੇ ਨੇੜੇ ਜੋ ਹੌਟਸਪੌਟ ਹਨ, ਜਿੱਥੇ ਕਿ ਨਸ਼ੇੜੀ ਆ ਕੇ ਨਸ਼ਾ ਕਰਦੇ ਨੇ, ਉਹ ਜਗ੍ਹਾ ਉੱਪਰ ਸਰਚ ਆਪਰੇਸ਼ਨ ਚਲਾਇਆ ਗਿਆ। ਅੱਜ ਸਮਰਾਲਾ ਦੇ ਬੌਂਦਲ ਰੋਡ ਸਥਿਤ ਕੰਦੋਲਾ ਫਾਰਮ ਦੀ ਸੂਚਨਾ ਮਿਲੀ ਸੀ ਕਿ ਇਸ ਜਗ੍ਹਾ ਉੱਪਰ ਨਸ਼ੇੜੀ ਆ ਕੇ ਨਸ਼ਾ ਵਗੈਰਾ ਕਰਦੇ ਨੇ ਅਤੇ ਵੇਚਦੇ ਨੇ। ਅੱਜ ਇਸ ਜਗ੍ਹਾ ਤੇ ਬਰੀਕੀ ਨਾਲ ਜਾਂਚ ਕੀਤੀ ਗਈ। ਉਹਨਾਂ ਗੱਲਬਾਤ ਦੌਰਾਨ ਕਿਹਾ ਕਿ ਸਮਰਾਲਾ ਸਬ ਡਿਵੀਜ਼ਨ ਵਿੱਚ 95% ਤੋਂ ਉੱਪਰ ਨਸ਼ਾ ਵੇਚਣ ਵਾਲੇ ਅਤੇ ਕਰਨ ਵਾਲਿਆਂ ਨੂੰ ਨੱਥ ਪਾ ਲਈ ਗਈ ਹੈ ਅਤੇ ਆਉਣ ਵਾਲੇ ਦਿਨਾਂ ਵਿੱਚ ਬਾਕੀ ਜੋ ਰਹਿੰਦੇ ਨੇ, ਉਹਨਾਂ ਨੂੰ ਵੀ ਨੱਥ ਪਾ ਲਈ ਜਾਵੇਗੀ। ਉਹਨਾਂ ਗੱਲਬਾਤ ਦੌਰਾਨ ਪਬਲਿਕ ਤੋਂ ਸਹਿਯੋਗ ਮੰਗਿਆ ਅਤੇ ਕਿਹਾ ਕਿ ਜੇਕਰ ਕੋਈ ਤੁਹਾਡੇ ਏਰੀਏ ਵਿੱਚ ਨਸ਼ਾ ਵੇਚਦਾ ਜਾਂ ਕਰਦਾ ਹੈ, ਉਸ ਦੀ ਸੂਚਨਾ ਤੁਰੰਤ ਸੁਣਨ ਵਾਲਾ ਪੁਲਿਸ ਨੂੰ ਦਿੱਤੀ ਜਾਵੇ ਅਤੇ ਤਾਂ ਜੋ ਢੁਕਵੀਂ ਕਾਰਵਾਈ ਹੋ ਸਕੇ। ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਰਿਪੋਰਟ।
ਸਰ, ਅੱਜ ਆਪਰੇਸ਼ਨ ਚਲਾਇਆ ਗਿਆ ਹੈਗਾ, ਕੀ ਹੈਗੀ ਹੈ ਜੀ ਪੂਰੀ ਡਿਟੇਲ?
ਇਹਦੇ ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਤੇ ਸਾਡੇ ਮਾਨਯੋਗ ਐਸਐਸਪੀ ਜੋਤੀ ਯਾਦਵ ਬੈਂਸ ਜੀ ਵੱਲੋਂ ਕਾਸੋ ਆਪਰੇਸ਼ਨ ਜਿਹੜਾ ਚਲਾਇਆ ਗਿਆ, ਜਿਹੜੇ ਸਾਡੇ ਹੌਟ ਸਪੌਟ ਹੈ, ਜਿੱਥੇ ਜਿਹੜੇ ਨਸ਼ੇੜੀ ਕੋਈ ਨਸ਼ਾ ਵਗੈਰਾ ਕਰਦੇ ਹੁੰਦੇ ਸੀ। ਹੁਣ ਤੁਸੀਂ ਦੇਖ ਹੀ ਲਿਆ, ਕਿਉਂਕਿ ਸਾਰਿਆਂ ਤੋਂ ਸਮਰਾਲੇ ਸਾਡੇ ਏਰੀਏ 'ਚ ਜਿਹੜਾ ਕੰਦੋਲਾ ਫਾਰਮ ਹੈ, ਇਹ ਬੜਾ ਬੇਆਵਾਜ਼ ਜਿਹੀ ਬਿਲਡਿੰਗ ਹੈ, ਇੱਥੇ ਖੰਡਰਾਤ ਪਈ ਹੈ ਤੇ ਗਰਾਊਂਡ ਵੀ ਕਾਫੀ ਹੈ, ਜਿਹੜਾ ਜੰਗਲ ਟਾਈਪ ਹੈ। ਇਹ ਹੌਟ ਸਪੌਟ ਸੀ, ਇੱਥੇ ਬੱਚੇ ਨਸ਼ਾ ਪੀਂਦੇ ਸੀ, ਕਿਉਂਕਿ ਹੁਣ ਅਸੀਂ ਅੱਡ ਅੱਡ ਡੇਟਾਂ ਦੇ ਪਹਿਲੇ ਵੀ ਇੱਥੇ ਰੇਡ ਕਰ ਰਹੇ ਹਾਂ। ਉਹ ਕਾਸੋ ਆਪਰੇਸ਼ਨ ਦੇ ਤਹਿਤ ਅਸੀਂ ਇੱਥੇ ਜਿਹੜਾ ਸਰਚ ਆਪਰੇਸ਼ਨ ਚਲਾਇਆ ਸੀ, ਜਿੱਥੇ ਸਾਨੂੰ ਅਜੇ ਤੱਕ ਤਾਂ ਨਹੀਂ ਕੋਈ ਬੰਦਾ ਮਿਲਿਆ, ਪਰ ਅਸੀਂ ਹਰ ਹੌਟ ਸਪੌਟ ਤੇ ਜਿਹੜੀ ਆ ਵਾਜ ਨਜ਼ਰ ਜਿਹੜੀ ਆ ਪੂਰੀ ਨਜ਼ਰ ਰੱਖ ਰਹੇ ਹਾਂ। ਕਿਸੇ ਨੂੰ ਵੀ ਜਿਹੜਾ ਨਸ਼ਾ ਨਹੀਂ ਕਰਨ ਦਿੱਤਾ ਜਾਊਗਾ। ਇਹਦੇ ਰਿਗਾਰਡਿੰਗ ਅੱਜ ਅਸੀਂ ਸਰਚ ਆਪਰੇਸ਼ਨ ਚਲਾਇਆ ਸਮਰਾਲੇ ਤੇ, ਐਵੇਂ ਮਾਛੀਵਾੜੇ ਸਾਹਿਬ ਵੀ ਚੱਲ ਰਿਹਾ ਜੀ।
ਸਰ, ਕੋਈ ਹੋਰ ਵੀ ਹੌਟਸਪੌਟ ਹੈਗਾ, ਕਰੋਗੇ ਸਰ?
ਹਾਂ, ਸ਼ਹਿਰ ਦੇ ਵਿੱਚ ਹੋਰ ਵੀ ਜਿਹੜੇ ਦੋ ਹੌਟ ਸਪੌਟ ਨਾ, ਉੱਥੇ ਵੀ ਸਰਚ ਕੀਤੀ ਜਾਊਗੀ।
ਇਹ ਸਰ, ਕਾਸੋ ਆਪਰੇਸ਼ਨ ਜਾਂ ਯੁੱਧ ਨਸ਼ੇ ਵਿਰੁੱਧ ਇਹ ਡੈਡਲਾਈਨ ਕਿੰਨੀ ਕੁ ਤਰੀਕ ਤੱਕ ਹੈਗੀ ਹੈ ਜੀ?
ਇਹ ਤਾਂ ਸਾਡੀ ਆ ਲਾਸਟ ਮੰਥ ਹੀ ਆ ਜਿਹੜੀ ਆ, ਮਈ ਤੱਕ ਹੀ, ਲਾਸਟ ਮਈ ਤੱਕ।
ਸਰ, ਆਪਣੇ ਏਰੀਏ ਦੇ ਵਿੱਚ ਫਰਕ ਪਿਆ ਜੀ ਕੁਛ, ਜਾਂ ਡਿਮਾਂਡ ਦਾ ਜਾਂ ਸਪਲਾਈ ਦਾ ਕੁਛ ਘਟੀ ਹੈ ਜੀ?
ਥੋੜ੍ਹਾ ਨਹੀਂ ਜੀ, ਬਿਲਕੁਲ ਮੈਂ ਤੇ ਆ ਕਹਿ ਸਕਦਾ ਦਾਅਵੇ ਨਾਲ ਵੀ ਸਾਡਾ ਜਿਹੜਾ 97 8% ਫਰਕ ਪਿਆ, ਕਿਉਂਕਿ ਤੁਸੀਂ ਦੇਖਿਆ ਹੋਣਾ ਜਿਹੜੇ ਪਿੰਡਾਂ ਦੇ ਵਿੱਚ ਆਮ ਜਿਹੜੇ ਐਮਸੀ ਸਾਹਿਬਾਨ ਨੇ, ਉਹਨਾਂ ਤੋਂ ਵੀ ਤੁਹਾਨੂੰ ਪਤਾ ਲੱਗਿਆ ਹੋਣਾ, ਪਿੰਡਾਂ ਦੇ ਸਰਪੰਚਾਂ ਤੋਂ ਵੀ ਪਤਾ ਲੱਗਿਆ ਹੋਣਾ, ਤੁਸੀਂ ਪਿੰਡਾਂ 'ਚ ਵੀ ਜਾਂਦੇ ਆ, ਜਿਹੜੀ ਪਹਿਲੇ ਨਾਲੋਂ 95 6% ਜਿਹੜਾ ਕੰਮ ਹੈ ਬਿਲਕੁਲ ਜਿਹੜਾ ਖਤਮ ਹੋਇਆ ਨਸ਼ਾ। ਜਿਹੜਾ 4 5 3-4% ਰਹਿ ਗਿਆ, ਉਹ ਵੀ ਸਾਡਾ ਲਾਸਟ ਸੰਭਲਾ ਜਿਹੜਾ ਹੈ ਇਹਦੇ ਵਿੱਚ ਖਤਮ ਕਰਾਂਗੇ। ਨਸ਼ਾ ਵੇਚਣ ਵਾਲੇ ਨੂੰ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ, ਉਹਦੀ ਜਿਹੜੀ ਪ੍ਰਾਪਰਟੀ ਆ ਉਹ ਵੀ ਅਟੈਚ ਵਗੈਰਾ ਕਰਾਂਗੇ। ਤੁਹਾਡੇ ਮਾਧਿਅਮ ਰਾਹੀਂ ਮੈਂ ਮੈਸੇਜ ਦੇਣਾ ਚਾਹੁੰਦਾ, ਜੇ ਹੁਣ ਵੀ ਜਿਹੜਾ, ਕਿਉਂਕਿ ਅਸੀਂ ਸਾਰੇ ਪਿੰਡ ਵਾਈਜ਼ ਵੀਡੀਸੀ ਕਮੇਟੀਆਂ ਬਣਾਈਆਂ ਹੈ, ਜਿਹੜੇ ਬਿਲਕੁਲ ਇਹਨਾਂ ਤੇ ਨਜ਼ਰ ਰੱਖ ਰਹੇ ਆ ਤੇ ਸਾਨੂੰ ਇਨਫੋਰਮੇਸ਼ਨ ਵੀ ਸਾਡੇ ਨਾਲ ਸ਼ੇਅਰ ਕਰ ਰਹੇ ਆ। ਬੜੀ ਚੰਗੀ ਗੱਲ ਹੈ, ਜਿਹੜਾ ਪਬਲਿਕ ਦਾ ਸਹਿਯੋਗ ਵੀ ਪੂਰਾ ਮਿਲ ਰਿਹਾ, ਕਿਉਂਕਿ ਲੋਕਾਂ ਦੇ ਸਹਿਯੋਗ ਤੋਂ ਬਿਨਾਂ ਇਹ ਨਸ਼ੇ ਦਾ ਜਿਹੜਾ ਕੋਹੜ ਹੈ ਖਤਮ ਨਹੀਂ ਸੀ ਕੀਤਾ ਜਾ ਸਕਦਾ, ਇਕੱਲਾ ਪੁਲਿਸ ਮਹਿਕਮਾ ਨਹੀਂ ਕਰ ਸਕਦਾ। ਹੁਣ ਸਾਰੀ ਐਡਮਿਨਿਸਟ੍ਰੇਸ਼ਨ ਪੁਲਿਸ ਦੇ ਨਾਲ ਤੇ ਪਬਲਿਕ ਵੀ ਜਿਹੜੀ ਆ ਬਿਲਕੁਲ ਸਾਥ ਦੇ ਰਹੀ।